ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Virsa Sambhalo ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਰ ਵੇਲੇ ਆਸ ਰੱਖਦੇ ਹਾਂ ਕਿ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਦੇਵੇ, ਖੁਸ਼ੀਆਂ ਖੇੜੇ ਦੇਵੇ, ਸਰਬੱਤ ਦਾ ਭਲਾ ਕਰੇ। ਸੋ ਅੱਜ ਮੈਂ ਜਿਹੜਾ ਗੀਤ ਲੈ ਕੇ ਆਈ ਹਾਂ ਤੁਹਾਡੇ ਸਾਹਮਣੇ, ਇਹ ਜਦੋਂ ਧੀ ਦੇ ਮਾਂ ਨਹੀਂ ਹੁੰਦੀ, ਫਿਰ ਉਹਦਾ ਹੀ ਦਿਲ ਜਾਣਦਾ ਹੁੰਦਾ ਹੈ, ਫਿਰ ਉਹ ਕਿਵੇਂ ਯਾਦ ਕਰਦੀ ਹੈ ਮਾਂ ਨੂੰ। ਇਹ ਗੀਤ ਰਾਹੀਂ ਸੁਣਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ ਗੀਤ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਜਿਹੜੇ ਘਰ ਧੀਆਂ ਹੋਵਣ ਜੀ, ਉੱਥੇ ਤੋਟ ਕੋਈ ਨਾ ਆਵੇ। ਹਰ ਕੋਈ ਮਾਪੇ ਧੀ ਨੂੰ ਜੀ ਹੱਥੀਂ ਡੋਲੀ ਦੇ ਵਿੱਚ ਪਾਵੇ। ਕੋਈ ਮਾਵਾਂ ਬਾਝੋਂ ਨੀ ਧੀ ਨੂੰ ਕੋਠੇ ਚੜ੍ਹ ਨਾ ਦੇਖੇ। ਮਾਵਾਂ ਬਾਝੋਂ ਹਾਣਦੀਓ ਧੀ ਦੇ ਛੁੱਟ ਜਾਂਦੇ ਨੇ ਪੇਕੇ। ਮਾਵਾਂ ਬਾਝੋਂ ਹਾਣਦੀਓ ਧੀ ਦੇ ਛੁੱਟ ਜਾਂਦੇ ਨੇ ਪੇਕੇ। ਰਹੇ ਘਰ ਬਾਬੁਲ ਦਾ ਵਸਦਾ ਨੀ, ਮੈਂ ਸੁੱਖ ਵੀਰਾਂ ਦੀ ਮੰਗਾਂ ਨੀ, ਮੈਂ ਹੁਬਕੀ ਰੋਵਾਂ ਨੀ, ਜਦ ਵੀ ਪਿੰਡ ਦੇ ਕੋਲੋਂ ਲੰਘਾਂ ਨੀ। ਮਾਂ ਤੋਰਨ ਆਉਂਦੀ ਸੀ ਅੱਡੇ ਤੇ, ਅੱਜ ਵੀ ਪੈਣ ਭੁਲੇਖੇ। ਮਾਵਾਂ ਬਾਝੋਂ ਹਾਣਦੀਓ ਧੀ ਦੇ ਛੁੱਟ ਜਾਂਦੇ ਨੇ ਪੇਕੇ। ਮਾਵਾਂ ਬਾਝੋਂ ਹਾਣਦੀਓ ਧੀ ਦੇ ਛੁੱਟ ਜਾਂਦੇ ਨੇ ਪੇਕੇ। ਮੈਨੂੰ ਮੋਹ ਤਾਂ ਬੜਾ ਆਉਂਦਾ, ਪਰ ਮਾਂ ਜੀ ਨੀ ਜਾਣ ਨੂੰ ਕਰਦਾ। ਤੇਰੇ ਬਾਝੋਂ ਮਾਂ ਮੇਰੀ ਹੁਣ ਕੋਈ ਰੀਝ ਪੂਰੀ ਨਾ ਕਰਦਾ ਵੀਰੇ। ਭਾਬੀਆਂ ਮਗਰ ਲੱਗ ਕੇ ਹੁਣ ਤਾਂ ਭੁੱਲ ਗਏ ਸਾਡੇ ਚੇਤੇ, ਮਾਵਾਂ ਬਾਝੋਂ ਹਾਣਦੀਓ ਧੀ ਦੇ ਛੁੱਟ ਜਾਂਦੇ ਨੇ ਪੇਕੇ, ਮਾਵਾਂ ਬਾਝੋਂ ਹਾਣਦੀਓ ਧੀ ਦੇ ਛੁੱਟ ਜਾਂਦੇ ਨੇ ਪੇਕੇ। ਦਿੱਤਾ ਰੱਬ ਨੇ ਰਿਜ਼ਕ ਮਾਏ ਨੀ, ਮੈਂ ਉਹਦਾ ਸ਼ੁਕਰ ਮਨਾਵਾਂ ਨੀ। ਜਦ ਤੇਰੀ ਯਾਦ ਆਵੇ, ਫੋਟੋ ਚੱਕ ਕੇ ਹਿੱਕ ਨਾਲ ਲਾਵਾਂ, ਅੰਦਰ ਵੜ ਕੇ ਰੋ ਲੈਂਦੀ ਤਾਂ ਕਿ ਬਾਹਰ ਕੋਈ ਨਾ ਦੇਖੇ, ਮਾਵਾਂ ਬਾਝੋਂ ਹਾਣਦੀਓ ਧੀ ਦੇ ਛੁੱਟ ਜਾਂਦੇ ਨੇ ਪੇਕੇ, ਮਾਵਾਂ ਬਾਝੋਂ ਹਾਣਦੀਓ ਧੀ ਦੇ ਛੁੱਟ ਜਾਂਦੇ ਨੇ ਪੇਕੇ। ਧੰਨਵਾਦ ਜੀ।